कृपया करके वाहिगुरु अकाल तख्त साहब में बकरे यानी चौटंगे को झटका दिया जाए।
ਵੀ ਸਾਡੇ ਗੁਰੂ ਮਹਾਰਾਜ ਨਹੀਂ ਉੱਥੇ ਪਹੁੰਚੇ ਗਏ ਘੋੜਾ ਲੈ ਕੇ, ਤੇ ਤੂੰ ਸਾਲਿਆ ਉੱਥੇ ਕਹਿਣ ਡਿਆ ਹੈਗਾ ਬਾਂਦਰਾ ਜਿਹਾ, ਵੀ ਤੂੰ ਕਹਿ ਰਿਹਾ ਹੈਗਾ ਵੀ ਉੱਥੇ ਬੱਕਰੇ ਝਟਕਾਓ।
ਅੱਗੇ ਬਹੁਤ punjab ਦਾ ਘਾਣ ਹੋਇਆ, ਹੁਣ ਅਸੀਂ punjab ਦਾ ਘਾਣ ਬਿਲਕੁਲ ਨਹੀਂ ਹੋਣ ਦੇਣਾ। ਗੁਰੂ ਘਰਾਂ ਦੀ ਬੇਅਦਬੀਆਂ ਬਹੁਤ ਹੋ ਚੁੱਕੀਆਂ, ਹੁਣ ਨਹੀਂ ਹੋਣ ਦੇਣੀਆਂ। ਹੁਣ ਚਾਹੇ ਸਾਨੂੰ ਸਿਰ ਦੇਣੇ ਪੈਣ, ਚਾਹੇ ਸਿਰ ਲੈਣੇ ਪੈਣ।
ਉਹ ਸਿਹਤ ਲਈ ਖੜਨਾ ਤਾਂ ਬਾਣਾ ਲਾਹ ਦੇ ਯਾਰ, ਸਿੱਖਾਂ ਨੂੰ ਕਿਉਂ ਬਦਨਾਮ ਕਰਦਾ? ਬਾਣਾ ਲਾਹ ਦੇਵੇ, ਦਸਤਾਰ ਲਾਹ ਦੇਵੇ, ਖਾਈ ਜਾਵੇ ਭਾਵੇਂ ਗੰਦ ਖਾਈ ਜਾਵੇ, ਸਾਨੂੰ ਕੀ ਲੈਣਾ ਦੇਣਾ ਹੈਗਾ? ਬੱਕਰੇ ਹੀ ਝਟਕਾਈ ਦੇ ਗਿਆ। ਅਸੀਂ ਸਾਡੇ ਹੁਣ ਨਿਸ਼ਾਨਾਂ ਨੂੰ ਤਿਲਕ ਲੱਗਦਾ ਜਦੋਂ ਬੱਕਰੇ ਝਟਕਾਉਣੇ ਆ। ਤੇ ਜਿੰਨੇ ਵੀ ਸ਼ਸਤਰ ਆ ਸਾਰੇ ਨੂੰ ਤਿਲਕ ਲਾਉਣੇ। ਜਦੋਂ ਸਾਡੇ ਮਹੱਲਾ ਜਿੱਤ ਕੇ ਆਉਣੇ ਆ, ਖੇਡ ਕੇ ਆਉਣੇ, ਮਹੱਲਾ ਖੇਡ ਕੇ ਆਉਣੇ, ਉਦੋਂ ਬੱਕਰੇ ਝਟਕਾਉਣੇ ਆ। ਜੰਗ ਜਿੱਤ ਕੇ ਆਈ ਦੀ ਜਾਂ ਕੋਈ ਵੀ ਚੀਜ਼, ਉਦੋਂ ਬੱਕਰਾ ਜ਼ਰੂਰ ਝਟਕਾਉਂਦੇ ਆ। ਕਿਉਂ? ਨਿਸ਼ਾਨਾਂ ਨੂੰ ਤਿਲਕ ਲੱਗਦੇ ਹੈਗੇ ਆ। ਇਹ ਗੁਰੂ ਮਹਾਰਾਜ ਨੇ ਖੁਦ ਝਟਕਾਏ ਹੈਗੇ ਆ ਬੱਕਰੇ।
ਇੱਕ ਸਿਰਫ ਜਾਣਦਾ ਵਾਹਿਗੁਰੂ, ਵਾਹਿਗੁਰੂ ਤੋਂ ਇਲਾਵਾ ਹੋਰ ਕੀ ਜਾਣਦਾ? ਇੱਕ ਵਾਹਿਗੁਰੂ ਹੀ ਕਹਿੰਦਾ ਨਾ, ਵਾਹਿਗੁਰੂ ਕਹਿਣ ਦੇ ਨਾਲ ਸਿੰਘ ਨਹੀਂ ਬਣਦਾ। ਕੋਈ ਦੂਜੇ ਧਰਮ ਦਾ ਸਾਡੇ ਵਿੱਚ ਆ ਕੇ ਅੰਮ੍ਰਿਤ ਛਕਦਾ ਜਾਂ ਸਿੰਘ ਸਜਦਾ ਨਾ, ਉਹਦੀ ਪਹਿਲਾਂ ਪ੍ਰੀਖਿਆ ਜ਼ਰੂਰ ਲਈ ਜਾਵੇ ਵੀ ਤੂੰ ਕਿੱਥੋਂ ਆਇਆ, ਤੂੰ ਕੌਣ ਹੈ, ਤੂੰ ਕੀ ਕਰਨਾ ਚਾਹੁੰਦਾ। ਇਹ ਚੱਕ ਕੇ ਜਦੇ ਉਹਨੂੰ ਅੰਮ੍ਰਿਤ ਛਕਾ ਕੇ ਉਹਦਾ ਬਾਣਾ ਪਵਾ ਦਿੰਦੇ ਨੇ। ਜਿਹੜਾ ਆਪਣੇ ਕ੍ਰਿਸਚਨਾਂ ਦੇ ਵਿੱਚ ਜਾਂ ਇਹ ਤਿੰਨ ਚਾਰ ਧਰਮਾਂ ਦੇ ਵਿੱਚ ਗਿਆ, ਉਹਨਾਂ ਨੇ ਇਹਨੂੰ ਨਹੀਂ ਕੁਝ ਵੀ ਸਮਝਿਆ, ਉਹ ਤੇ ਨਹੀਂ ਗੱਲ ਬਣੀ ਵੀ ਤੂੰ ਇੱਕ ਤਾਂ ਠੇਲੇ ਤੇ ਮੱਛੀ ਖਾਣੇ ਜਾਤ ਜਿਹੜੀ ਹੈਗੀ ਆ, ਵੀ ਸਾਡੇ ਗੁਰੂ ਘਰਾਂ ਦੇ ਮੱਛੀਆਂ ਚੱਲਦੀਆਂ ਨਹੀਂ। ਸਾਨੂੰ ਜਿੱਥੇ ਵੀ ਲੱਭਿਆ ਅਸੀਂ ਭੜਾਂਗਾ ਲਾਵਾਂਗੇ, ਪੁਲਿਸ ਪ੍ਰਸ਼ਾਸਨ ਬਾਅਦ ਚ ਮਿਲੇ, ਫਿਰ ਜਿਹੜੀ ਵੀ ਗੱਲ ਕਰਾਂਗੇ ਬਾਅਦ ਚ ਕਰਾਂਗੇ, ਵੀ ਜਿੱਥੇ ਮਿਲ ਗਿਆ ਅਸੀਂ ਛੱਡਣਾ ਨਹੀਂ। ਇਹ ਲਓ ਜੀ ਸਾਡੇ ਧਰਮ ਚ ਆਇਆ ਤੇ ਉਹਨੂੰ ਸਰੋਪਾ ਪਾਤਾ ਜੀ, ਵੀ ਬਹੁਤ ਵਧੀਆ ਹੋ ਗਿਆ ਜੀ ਇਹ ਸਾਡੇ ਧਰਮ ਚ। ਪਰ ਉਹਨੂੰ ਇਹ ਨਹੀਂ ਪਤਾ ਸਾਡੀਆਂ ਜੜ੍ਹਾਂ ਵਿੱਚ ਲੂਣ ਪਾਉਣਾ ਹੈ।
ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵੀ ਨਿਹੰਗ ਸਿੰਘ ਕਿਤੇ ਮੱਛੀ ਖਾਂਦੇ ਗਏ? ਇਹਦਾ ਸਾਲਾ ਬਦਨਾਮ ਕਰਨ ਵਾਸਤੇ ਇਹਨਾਂ ਨਾ ਯਾਰ, ਨਾ ਘਾਟ ਦਾ ਨਾ ਘਰ ਦਾ, ਕੁੱਤਾ ਹੈਗਾ ਘਾਟ ਦਾ।
ਇਹ ਆਪਣੀ ਔਕਾਤ ਵਿੱਚ ਰਵੇ, ਜਿੱਥੇ ਵੀ ਹੈਗਾ ਉੱਥੇ ਜਾਵੇ। ਸਾਡੇ ਧਰਮ ਦੇ ਵਿੱਚ ਆ ਕੇ ਕੋਈ ਇਹਦਾ punjab ਦੇ ਵਿੱਚ ਕੋਈ ਲੈਣ ਦੇਣ ਨਹੀਂ, ਨਾ ਹੀ ਇਹਨੂੰ ਜਾਣਦੇ ਆ। ਜੇ ਕਿਤੇ ਸਾਡੇ ਅੜਿੱਕੇ ਚੜ੍ਹ ਗਿਆ ਤੇ ਫਿਰ ਅਸੀਂ ਨਹੀਂ ਦੇਖਣਾ ਵੀ ਇਹ ਕੀ ਹੋਇਆ, ਇਹ ਸਿੰਘ ਸੀ ਜਾਂ ਸਿੱਖ ਸੀ ਜਾਂ ਕ੍ਰਿਸਚਨ ਸੀਗਾ ਜਾਂ ਕੋਈ ਹੋਰ ਸੀ, ਪਰ ਅਸੀਂ ਨਹੀਂ ਦੇਖਣਾ। ਉਹਦੇ ਬਾਅਦ ਦੀ ਗੱਲ ਹੈ, ਪਰਚੇ ਤੇ ਪੈਂਦੇ ਹੀ ਪੈਂਦੇ ਆ, ਪਰ ਇਹਨੂੰ ਬੰਦਾ ਬਣਾ ਦਾਂਗੇ। ਇਹਦੇ ਨਾਲ ਨਾਲ ਇੱਕ ਦੋ ਹੋਰ ਵੀ ਤੁਰੇ ਫਿਰਦੇ ਆ ਜਿਹੜੇ ਡੁਪਲੀਕੇਟ ਆ, ਉਹ ਵੀ ਆਪਣੀਆਂ ਲੱਤਾਂ ਦੇ ਭਾਰ ਪਾ ਕੇ ਰੱਖਣਾ। ਅਸੀਂ ਲਿਹਾਜ਼ ਨਹੀਂ ਕਰਨਾ, ਬਿਲਕੁਲ ਲਿਹਾਜ਼ ਨਹੀਂ ਕਰਨਾ ਅਸੀਂ।
ਵਿੱਕੀ ਥੋਮਸ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੂੰ ਬੰਦਾ ਬਣ ਜਾ, ਜੇ ਕਿਤੇ ਨਿਹੰਗਾਂ ਸਿੰਘਾਂ ਦੇ ਧੱਕੇ ਚੜ੍ਹ ਗਿਆ ਨਾ ਤੇ ਤੈਨੂੰ ਨਾ ਘੋੜਿਆਂ ਦੇ ਮਗਰ ਪਾ ਕੇ ਤੇ ਘੜੀਸਣਗੇ ਬਹੁਤ। ਤੇ ਤੇਰੇ ਵੱਲ ਦੇਖੀ ਜਾਂਦੇ ਆ, ਤੂੰ ਭੱਜ ਜਾਨਾ ਜਦੋਂ ਵੀ ਆਉਣਾ punjab ਦੇ ਵਿੱਚ, ਉਦੋਂ ਹੀ ਭੱਜ ਜਾਨਾ। ਉਹ ਤੇ ਔਕਾਤ ਹੀ ਹੈ ਨਹੀਂ ਇਹਦੀ ਖੜਨ ਵਾਲੀ ਯਾਰ। ਖੱਚ ਦੇ ਮਗਰ ਲਾ ਕੇ ਉਹ ਤਾਂ ਮੱਛੀਆਂ ਖਾਣਾ ਹੈਗਾ ਬਸ, ਉਹਨੂੰ ਇਹੀ ਪਤਾ ਵੀ ਰੇਹੜੀ ਤੋਂ ਮੱਛੀ ਕਿੱਦਾਂ ਖਾ ਲਈ। ਉਹ ਐਵੇਂ ਲਲਕਾਰੇ ਮਾਰਨ ਵਾਲਾ, ਫੋਕੇ ਪਟਾਕੇ ਨਹੀਂ ਹੁੰਦੇ ਗੇ, ਉਹਦੇ ਕੋਲੇ ਫੋਕੇ ਪਟਾਕੇ ਆ, ਹੋਰ ਹੈ ਨਹੀਂ ਪੱਲੇ ਉਹਦੇ ਕੁਛ ਵੀ।
ਵਿੱਕੀ ਥੋਮਸ ਮੈਂ ਚਾਹੁੰਦਾ ਨਹੀਂ, ਮੈਂ ਅੱਜ ਤੱਕ ਇਹਦੀ ਵੀਡੀਓ ਤੇ ਜਾਂ ਇਹਦੇ ਤੇ ਕਦੀ ਵੀ ਮੈਂ ਗੱਲ ਨਹੀਂ ਕੀਤੀ, ਕਿਉਂਕਿ ਮੈਂ ਬਿਲਕੁਲ ਕਕਰਾਈ ਨਹੀਂ, ਇਹ ਸਾਡੇ ਲੈਵਲ ਦਾ ਬੰਦਾ ਹੀ ਨਹੀਂ ਹੈਗਾ।
ਜਿਹੜਾ ਆਪਣੇ ਧਰਮ ਦਾ, ਆਪਣੇ ਪਿਓ ਦਾ ਨਹੀਂ ਬਣਿਆ, ਉਹ ਸਾਡਾ ਕਿਵੇਂ ਬਣੂਗਾ?
ਹਿੰਦੂ ਧਰਮ ਚੋਂ ਵੀ ਨਿਕਲ ਕੇ ਗਿਆ, ਮੁਸਲਮਾਨ ਭਾਈਚਾਰੇ ਚੋਂ ਵੀ ਨਿਕਲ ਕੇ ਗਿਆ, ਕ੍ਰਿਸਚਨਾਂ ਦੇ ਵਿੱਚੋਂ ਵੀ। ਇਹਨੇ ਕਿਸੇ ਨੇ ਧਰਮ ਨੇ ਨਹੀਂ ਸੰਭਾਲਿਆ ਇਹਨਾਂ ਨੂੰ। ਨਹੀਂ, ਵਿੱਕੀ ਥੋਮਸ ਦਾ ਹੈਗਾ ਖੱਚ, ਉਹਦਾ ਤੁਹਾਨੂੰ ਪਤਾ ਹੀ ਆ, ਉਹ ਜਦੋਂ ਵੀ ਆਉਂਦਾ ਪੰਜਾਬ ਦੇ ਵਿੱਚ ਸ਼ੁਰਲੀ ਛੱਡ ਕੇ ਚਲੇ ਜਾਂਦਾ। ਇੱਕ ਵਾਰੀ ਤੇ ਪੈਰ ਤਾਂ ਪਾ ਕੇ ਦੇਖੇ, ਇਹਨੂੰ ਬੱਕਰਾ ਬਣਾ ਕੇ ਤੇ ਪੁੱਠਾ ਨਾਲ ਲਮਕਾਇਆ ਤਾਂ। ਇਹ ਐਵੇਂ ਸਾਰਾ ਸ਼ਰਲੀਆਂ ਸ਼ੁਰਲੀਆਂ ਛੱਡ ਜਾਂਦਾ, ਜੁੱਤੀਆਂ ਦੀ ਇਹਨੂੰ ਕਮੀ ਹੈਗੀ ਆ, ਖੱਚ ਹੈਗਾ, ਐਵੇਂ ਪਤਾ ਨਹੀਂ ਕਿੱਥੋਂ ਅੰਮ੍ਰਿਤਪਾਨ ਕੀਤਾ, ਕਿੱਥੋਂ ਨਹੀਂ।
ਵਿੱਕੀ ਥੋਮਸ ਦੇ ਇੱਕ ਬਿਆਨ ਨੇ ਫਿਰ ਇੱਕ ਵਾਰ ਪੰਜਾਬ ਦੇ ਸਿੱਖਾਂ ਦੇ ਵਿੱਚ ਰੋਸ ਪੈਦਾ ਕੀਤਾ, ਜਿੱਥੇ ਉਸਨੇ ਬਿਆਨ ਦਿੱਤਾ ਸੀਗਾ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦਰਬਾਰ ਸਾਹਿਬ ਦੇ ਵਿੱਚ ਬੱਕਰੇ ਝਟਕਾਉਣ ਦੀ ਗੱਲ ਕੀਤੀ ਗਈ ਸੀ, ਜਿਸ ਨੂੰ ਲੈ ਕੇ ਕਾਫੀ ਨਿਹੰਗ ਸਿੰਘਾਂ ਦੇ ਵਿੱਚ ਜਿਹੜਾ ਰੋਸ ਦੇਖਣ ਨੂੰ ਮਿਲਿਆ। ਮੌਜੂਦ ਹਾਂ ਲੁਧਿਆਣਾ ਸ਼ਹਿਰ ਦੇ ਨਿਹੰਗ ਸਿੰਘਾਂ ਦੇ ਕੋਲ, ਜਿੱਥੇ ਕੁਲਦੀਪ ਸਿੰਘ ਅਤੇ ਪ੍ਰਗਟ ਜੀ ਸਾਡੇ ਨਾਲ ਮੌਜੂਦ ਨੇ। ਗੱਲ ਕਰਦੇ ਹਾਂ ਕਿ ਆਖਿਰ ਕਈ ਗੁਰਦੁਆਰਿਆਂ ਦੇ ਵਿੱਚ ਬੱਕਰੇ ਝਟਕਾਏ ਜਾਂਦੇ ਨੇ ਤੇ ਆਖਿਰ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਬੱਕਰੇ ਝਟਕਾਉਣ ਦੀ ਗੱਲ ਕੀਤੀ, ਕਿੱਥੇ ਤੱਕ ਸਹੀ ਹੈ ਤੇ ਕਿੱਥੇ ਤੱਕ ਗਲਤ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਵਿੱਕੀ ਥੋਮਸ ਇਹ ਕਹਿ ਰਿਹਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਬੱਕਰੇ ਝਟਕਾਣੇ ਚਾਹੀਦੇ ਨੇ। ਕੀ ਇਹ ਸਹੀ ਹੈ?
ਨਹੀਂ, ਵਿੱਕੀ ਥੋਮਸ ਦਾ ਹੈਗਾ ਖੱਚ, ਉਹਦਾ ਤੁਹਾਨੂੰ ਪਤਾ ਹੀ ਆ, ਉਹ ਜਦੋਂ ਵੀ ਆਉਂਦਾ ਪੰਜਾਬ ਦੇ ਵਿੱਚ ਸ਼ੁਰਲੀ ਛੱਡ ਕੇ ਚਲੇ ਜਾਂਦਾ। ਉਹਨੂੰ ਮੈਂ ਪੁੱਛਣਾ ਚਾਹੁੰਦਾ ਵਿੱਕੀ ਥੋਮਸ ਨੂੰ, ਵਿੱਕੀ ਥੋਮਸ, ਵੀ ਤੂੰ ਮੈਨੂੰ ਇਹ ਦੱਸ, ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਜੇ ਦਰਬਾਰ ਸਾਹਿਬ ਨਹੀਂ ਪਹੁੰਚੇਗੇ, ਹਜੇ ਉਹਨਾਂ ਦਾ ਨੀਲਾ ਨਹੀਂ ਪਹੁੰਚਿਆ, ਉੱਥੇ ਨੀਲਾ ਘੋੜਾ ਸੀਗਾ। ਮੈਂ ਉਹਨੂੰ ਪੁੱਛਣਾ ਚਾਹੁੰਦਾ ਹੈਗਾ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਜਿੱਥੇ ਜਿੱਥੇ ਗਏ ਆ, ਉੱਥੇ ਉੱਥੇ ਬੱਕਰੇ ਝਟਕਾਏ ਗਏ ਆ। ਉਹ ਜਿਹੜਾ ਦਰਬਾਰ ਹੈ ਨਾ ਹਰਮੰਦਰ ਸਾਹਿਬ, ਉਹ ਗੁਰੂ ਘਰ ਹੈ, ਸਭ ਦਾ ਗੁਰੂ ਘਰ ਹੈ, ਹਰ ਇੱਕ ਦਾ ਗੁਰੂ ਘਰ ਆ ਉਹ ਦਰਬਾਰ ਸਾਹਿਬ। ਉਹਦੇ ਤੇ ਬੱਕਰੇ ਨਹੀਂ ਝਟਕਾ ਸਕਦੇ, ਉੱਥੇ ਅੰਮ੍ਰਿਤਪਾਨ ਵੀ ਨਿਕਲਿਆ, ਉੱਥੇ ਸਾਰਾ ਕੁਝ ਹੋ ਸਕਿਆ। ਉੱਥੇ ਮਹਾਰਾਜ ਨੇ ਨਾ, ਮੈਂ ਉਹਨੂੰ ਵਿੱਕੀ ਥੋਮਸ ਨੂੰ ਦੱਸਣਾ ਚਾਹੁੰਦਾ ਵੀ ਮਹਾਰਾਜ ਨੇ ਕਿਹਾ, ਨੀਲਾ ਘੋੜਾ ਸੀ ਮਹਾਰਾਜ ਦਾ, ਨੀਲੇ ਘੋੜੇ ਨੇ ਸਵਾਲ ਪਾਇਆ ਮਹਾਰਾਜ ਨੂੰ, ਕਹਿੰਦਾ ਮਹਾਰਾਜ, ਕਹਿੰਦਾ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ। ਤੇ ਮਹਾਰਾਜ ਨੇ ਕਿਹਾ, ਕਹਿੰਦੇ ਮਹਾਰਾਜ ਨੇ ਨੀਲੇ ਘੋੜੇ ਨੂੰ ਕਿਹਾ, ਇਹ ਨੀਲਿਆ, ਕਹਿੰਦਾ ਦੋ ਚੀਜ਼ਾਂ ਰੋਕ ਲਓਗੇ? ਕਹਿੰਦਾ ਕਿਹੜੀ ਕਿਹੜੀ ਮਹਾਰਾਜ? ਕਹਿੰਦਾ ਇੱਕ ਲਿੱਦ ਤੇ ਇੱਕ ਵਿਸਾਖ। ਵੀ ਸਾਡੇ ਗੁਰੂ ਮਹਾਰਾਜ ਨਹੀਂ ਉੱਥੇ ਪਹੁੰਚੇ ਗਏ ਘੋੜਾ ਲੈ ਕੇ, ਤੇ ਤੂੰ ਸਾਲਿਆ ਉੱਥੇ ਕਹਿਣ ਡਿਆ ਹੈਗਾ ਬਾਂਦਰਾ ਜਿਹਾ, ਵੀ ਤੂੰ ਕਹਿ ਰਿਹਾ ਹੈਗਾ ਵੀ ਉੱਥੇ ਬੱਕਰੇ ਝਟਕਾਓ। ਇੱਕ ਵਾਰੀ ਉੱਥੇ ਪੈਰ ਤਾਂ ਪਾ ਕੇ ਦੇਖੇ, ਇਹਨੂੰ ਬੱਕਰਾ ਬਣਾ ਕੇ ਤੇ ਪੁੱਠਾ ਨਾਲ ਲਮਕਾਇਆ ਤਾਂ। ਇਹ ਐਵੇਂ ਸਾਰਾ ਸ਼ਰਲੀਆਂ ਸ਼ੁਰਲੀਆਂ ਛੱਡ ਜਾਂਦਾ, ਜੁੱਤੀਆਂ ਦੀ ਇਹਨੂੰ ਕਮੀ ਹੈਗੀ ਆ, ਖੱਚ ਹੈਗਾ, ਐਵੇਂ ਪਤਾ ਨਹੀਂ ਕਿੱਥੋਂ ਅੰਮ੍ਰਿਤਪਾਨ ਕੀਤਾ, ਕਿੱਥੋਂ ਨਹੀਂ। ਐਵੇਂ ਜਦੋਂ ਵੀ ਆਉਂਦਾ ਉਹਦੀ ਸ਼ੁਰਲੀ ਛੱਡ ਜਾਂਦਾ ਹੈਗਾ। ਸਾਡੇ ਜਿੰਨੇ ਵੀ ਆਪਣੇ ਹਿੰਦੂ ਸਿੱਖ ਧਰਮ ਹੈਗਾ, ਉਹਨਾਂ ਦੇ ਦਿਲ ਨੂੰ ਠੇਸ ਪਹੁੰਚਾ ਜਾਂਦਾ ਹੈਗਾ।
ਦੇਖਿਆ ਜਾਂਦਾ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਅਲੱਗ-ਅਲੱਗ ਧਰਮਾਂ ਦੇ ਵੀ ਲੋਕ ਆਉਂਦੇ ਨੇ। ਕਿਤੇ ਨਾ ਕਿਤੇ ਜੇਕਰ ਇਹ ਅਜਿਹੀ ਗੱਲ ਹੋਏਗੀ ਤਾਂ ਉੱਥੇ ਕਈ ਧਰਮਾਂ ਨੂੰ ਵੀ ਜਿਹੜਾ ਠੇਸ ਪਹੁੰਚੇਗੀ।
ਪਹੁੰਚਣੀ ਆ ਬਾਬਾ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਵੀ ਜਦੋਂ ਗੁਰੂ ਮਹਾਰਾਜ ਦਾ ਘੋੜਾ ਨਹੀਂ ਗਿਆ ਹੈਗਾ ਤੇ ਸੰਗਤ ਨੂੰ ਤਾਂ ਪਹੁੰਚਣੀ ਪਹੁੰਚਣੀ ਠੇਸ। ਉਹ ਹਰ ਇੱਕ ਦਾ ਮੰਦਿਰ ਹੈ, ਹਰ ਇੱਕ ਦਾ ਗੁਰਦੁਆਰਾ ਸਾਹਿਬ ਹੈ, ਹਰ ਇੱਕ ਦਾ ਦਰਬਾਰ ਸਾਹਿਬ ਹੈ, ਹਰ ਇੱਕ ਨੇ ਉੱਥੇ ਜਾਣਾ। ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਉਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕੋਈ ਕੁਛ ਨਹੀਂ, ਉੱਥੇ ਸਭ ਇੱਕ ਆ।
ਇੱਕ ਕੀਤਾ ਗਿਆ ਉੱਥੇ ਏਕਤਾ ਵੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਉਹ ਤਾਂ ਐਵੇਂ ਵਿੱਕੀ ਜਦੋਂ ਵੀ ਆਉਂਦਾ ਸੁਰਲੀ ਛੱਡ ਜਾਂਦਾ, ਐਵੇਂ ਖੱਚ ਹੈਗਾ ਬੰਦਾ। ਵੀ ਮੈਂ ਸੰਗਤਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਉਹਨਾਂ ਦੇ ਮਗਰ ਲੱਗ ਕੇ ਨਾ, ਉਹ ਖੱਚ ਦੇ ਮਗਰ ਲੱਗ ਕੇ, ਉਹ ਤਾਂ ਮੱਛੀਆਂ ਖਾਣਾ ਹੈਗਾ ਬਸ, ਉਹਨੂੰ ਇਹੀ ਪਤਾ ਵੀ ਰੇਹੜੀ ਤੋਂ ਮੱਛੀ ਕਿੱਦਾਂ ਖਾ ਲਈ ਤੇ ਰੇਹੜੀ ਤੋਂ ਕੀ ਖਾਣੀ ਹੈਗੀ ਆ।
ਬਾਬਾ ਜੀ, ਉਹ ਤਾਂ ਕਹਿੰਦਾ ਮੈਂ ਖਾਣਾ ਵਾ, ਮੈਂ ਆਪਣੀ ਸਿਹਤ ਲਈ ਖਾਣਾ ਵਾ।
ਉਹ ਸਿਹਤ ਲਈ ਖਾਣਾ ਤਾਂ ਬਾਣਾ ਲਾਹ ਦੇ ਯਾਰ, ਸਿੱਖਾਂ ਨੂੰ ਕਿਉਂ ਬਦਨਾਮ ਕਰਦਾ? ਬਾਣਾ ਲਾਹ ਦੇਵੇ, ਦਸਤਾਰ ਲਾਹ ਦੇਵੇ, ਖਾਈ ਜਾਵੇ ਭਾਵੇਂ ਗੰਦ ਖਾਈ ਜਾਵੇ, ਸਾਨੂੰ ਕੀ ਲੈਣਾ ਦੇਣਾ ਹੈਗਾ? ਇਹ ਥੋੜੀ ਵੀ ਤੂੰ ਸਾਡੀ ਸਿੱਖ ਕੌਮ ਨੂੰ ਬਦਨਾਮ ਕਰੇਗਾ, ਸਿੱਖ ਕੌਮ ਨੂੰ ਧੱਕਾ ਲਾਏਗਾ, ਦਾਗ ਕਰੇਗਾ। ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਵੀ ਨਿਹੰਗ ਸਿੰਘ ਕਿਤੇ ਮੱਛੀ ਖਾਂਦੇ ਗਏ? ਇਹਦਾ ਸਾਲਾ ਬਦਨਾਮ ਕਰਨ ਵਾਸਤੇ ਇਹਨਾਂ ਨਾ ਯਾਰ ਨਾ ਘਾਟ ਦਾ ਨਾ ਘਰ ਦਾ, ਕੁੱਤਾ ਹੈਗਾ ਘਾਟ ਦਾ, ਕੁੱਤੇ ਵਾਲਾ ਹਾਲ ਹੈ ਇਹਦਾ। ਨਾ ਇਹ ਹਿੰਦੂ ਮੁਸਲਮਾਨ, ਹਿੰਦੂ ਧਰਮ ਚੋਂ ਵੀ ਨਿਕਲ ਕੇ ਗਿਆ, ਮੁਸਲਮਾਨ ਭਾਈਚਾਰੇ ਚੋਂ ਵੀ ਨਿਕਲ ਕੇ ਗਿਆ, ਕ੍ਰਿਸਚਨਾਂ ਦੇ ਵਿੱਚੋਂ ਵੀ। ਇਹਨੇ ਕਿਸੇ ਨੇ ਧਰਮ ਨੇ ਨਹੀਂ ਸੰਭਾਲਿਆ ਇਹਨਾਂ ਨੂੰ। ਤੇ ਆਹ ਸਿੱਖ ਧਰਮ ਦੇ ਵਿੱਚ ਆਣ ਕੇ ਇਹ ਸਾਲਾ ਹੋਰ ਹੀ ਸ਼ੋਸ਼ਣਬਾਜ਼ੀਆਂ ਕਰਨ ਲੱਗ ਗਿਆ ਹੈਗਾ।
ਕੀ ਇਸ ਦੇ ਵਿੱਚ ਵਾਕਈ ਜੇ ਸਿੱਖੀ ਦਾ ਬਾਣਾ ਪਾਇਆ, ਨੀਲਾ ਬਾਣਾ ਪਾਇਆ, ਤੁਸੀਂ ਨਿਹੰਗਾਂ ਦਾ ਬਾਣਾ ਪਾਇਆ ਕਹਿੰਦੇ ਵੀ ਹੋ, ਤੇ ਕੀ ਵਾਕਈ ਇਸ ਦੇ ਵਿੱਚ ਇੰਨੀ ਸੱਚਾਈ ਹੈਗੀ ਆ? ਫਿਰ ਕਰ ਸਕਦੇ ਨੇ ਇਦਾਂ ਦਾ ਇਹ ਕੁਝ ਕੀ ਵੀ ਮੱਛੀਆਂ ਖਾ ਸਕਦੇ ਨੇ ਸ਼ਰੇਆਮ, ਜਾਂ ਫਿਰ ਬਿਆਨ ਵੀ ਦਿੰਦੇ ਨੇ ਕਿ ਹਾਂ ਅਸੀਂ ਖਾਵਾਂਗੇ, ਜੋ ਜਿਹਨੂੰ ਕਰਨਾ ਕਰ ਲਵੇ, ਕਿ ਇਹਦੇ ਵਿੱਚ ਬੇਅਦਬੀ ਨਹੀਂ ਹੁੰਦੀ?
ਬੇਅਦਬੀ ਹੈ ਯਾਰ, ਸਾਡੇ ਬੱਕਰੇ ਝਟਕਾਉਂਦੇ ਆ, ਬੱਕਰੇ ਹੀ ਝਟਕਾਈ ਦੇ ਗਿਆ। ਅਸੀਂ ਸਾਡੇ ਹੁਣ ਨਿਸ਼ਾਨਾਂ ਨੂੰ ਤਿਲਕ ਲੱਗਦਾ ਜਦੋਂ ਬੱਕਰੇ ਝਟਕਾਉਣੇ ਆ, ਨਿਸ਼ਾਨਾਂ ਨੂੰ ਉਦੋਂ ਜਿੰਨੇ ਵੀ ਸ਼ਸਤਰ ਆ ਸਾਰੇ ਨੂੰ ਤਿਲਕ ਲਾਉਣੇ। ਜਦੋਂ ਸਾਡੇ ਮਹੱਲਾ ਜਿੱਤ ਕੇ ਆਉਣੇ ਆ, ਖੇਡ ਕੇ ਆਉਣੇ, ਮਹੱਲਾ ਖੇਡ ਕੇ ਆਉਣੇ, ਉਦੋਂ ਬੱਕਰੇ ਝਟਕਾਉਣੇ ਆ। ਜਦੋਂ ਕੋਈ ਕੰਮ ਜਿੱਤ ਕੇ ਆਈਦਾ, ਕੋਈ ਵੀ ਜੰਗ ਜਿੱਤ ਕੇ ਆਈਦੀ ਜਾਂ ਕੋਈ ਵੀ ਚੀਜ਼, ਉਦੋਂ ਬੱਕਰਾ ਜ਼ਰੂਰ ਝਟਕਾਉਂਦੇ ਆ, ਕਿਉਂ ਨਿਸ਼ਾਨਾਂ ਨੂੰ ਤਿਲਕ ਲੱਗਦੇ ਹੈਗੇ ਆ। ਇਹ ਗੁਰੂ ਮਹਾਰਾਜ ਨੇ ਖੁਦ ਝਟਕਾਏ ਹੈਗੇ ਆ ਬੱਕਰੇ। ਤੇ ਇਹ ਕਿੱਥੇ, ਇਹ ਤਾਂ ਐਵੇਂ ਪਖੰਡਬਾਜ਼ੀ ਕਰੀ ਜਾਂਦਾ, ਸੋਸੇਬਾਜ਼ੀ ਦੇ ਵਿੱਚ ਐਵੇਂ ਵਿਊ ਲੈਣ ਦੇ ਮਾਰਿਆ ਬਸ ਖੱਚ ਪਾਉਣਾ ਕਰੀ ਜਾਂਦਾ ਇਹ।
ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਇੱਕ ਦਰਬਾਰ ਸਾਹਿਬ ਦੇ ਵਿੱਚ ਜਿਹੜਾ ਬੱਕਰੇ ਝਟਕਾਉਣ ਦੀ ਗੱਲ ਕੀਤੀ ਜਾਂਦੀ ਹੈ, ਕਿ ਸਹੀ ਹੈ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸ੍ਰੀ ਹਜ਼ੂਰ ਸਾਹਿਬ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ, ਚਮਕੌਰ ਸਾਹਿਬ ਦੀ ਅਤੇ ਫਤਿਹਗੜ੍ਹ ਸਾਹਿਬ, ਇਹ ਜਿਹੜੇ ਜਿੱਥੇ ਜਿੱਥੇ ਸਾਡੇ ਦਸਵੇਂ ਪਾਤਸ਼ਾਹ ਪਹੁੰਚੇ ਆ, ਜਿੱਥੇ ਜਿੱਥੇ ਉਹਨਾਂ ਨੇ ਆਪਣੇ ਚਰਨ ਪਾਏ ਆ, ਜਿੱਥੇ ਜਿੱਥੇ ਜੰਗਾਂ ਪ੍ਰਾਪਤ ਕੀਤੀਆਂ ਨੇ, ਉਸ ਜਗ੍ਹਾ ਤੇ ਉਹਨਾਂ ਨੇ ਬੱਕਰੇ ਝਟਕਾਏ ਆ। ਜਦੋਂ ਸਾਡੇ ਪਿਓ ਨੇ ਜਿੱਥੇ ਜਿੱਥੇ ਬੱਕਰੇ ਝਟਕਾਏ ਆ, ਉੱਥੇ ਉੱਥੇ ਸਾਨੂੰ ਉਹਨਾਂ ਨੇ ਹੱਕ ਦਿੱਤਾ ਕਿ ਬੱਕਰੇ ਝਟਕਾਉਣ ਦਾ। ਇਹ ਜਿਹੜੀ ਗੱਲ ਕਰ ਰਿਹਾ ਵਿੱਕੀ ਥੋਮਸ, ਮੈਂ ਚਾਹੁੰਦਾ ਨਹੀਂ, ਮੈਂ ਅੱਜ ਤੱਕ ਇਹਦੀ ਵੀਡੀਓ ਤੇ ਜਾਂ ਇਹਦੇ ਉੱਤੇ ਕਦੀ ਵੀ ਮੈਂ ਗੱਲ ਨਹੀਂ ਕੀਤੀ, ਕਿਉਂਕਿ ਮੈਂ ਬਿਲਕੁਲ ਕਰਕੇ ਰਾਜੀ ਨਹੀਂ। ਇਹ ਸਾਡੇ ਲੈਵਲ ਦਾ ਬੰਦਾ ਹੀ ਨਹੀਂ ਹੈਗਾ। ਜਿਹੜਾ ਆਪਣੇ ਧਰਮ ਦਾ, ਆਪਣੇ ਪਿਓ ਦਾ ਨਹੀਂ ਬਣਿਆ, ਉਹ ਸਾਡਾ ਕਿਵੇਂ ਬਣੂਗਾ? ਜਿਹੜੀ ਇਹਨੇ ਗੱਲ ਕਹੀ ਆ ਕਿ ਦਰਬਾਰ ਸਾਹਿਬ 'ਚ ਬੱਕਰੇ ਝਟਕਣੇ ਚਾਹੀਦੇ ਆ, ਕਿਉਂ ਇਹਦੇ ਪਿਓ ਦਾ ਰਾਜ ਆ?
ਇਹਨੂੰ ਪਤਾ ਕਿ ਦਰਬਾਰ ਸਾਹਿਬ ਦੀ ਅਹਿਮੀਅਤ ਕੀ ਹੈ, ਉਹ ਕੀ ਚੀਜ਼ ਹੈ, ਉਹ ਕਿਸ ਲਈ ਬਣਿਆ, ਕਿੱਥੇ ਸਾਡਾ ਪਿਓ ਨਹੀਂ ਗਿਆ, ਕਿਉਂ ਨਹੀਂ ਗਿਆ? ਇਸੇ ਕਰਕੇ ਉੱਥੇ ਬੱਕਰੇ ਨਹੀਂ ਝਟਕਦੇ। ਉਹ ਇੱਕ ਪਵਿੱਤਰ ਥਾਂ ਹੈ।
ਕੀ ਉਹਨੂੰ ਪਤਾ ਨਹੀਂ ਹੈਗਾ ਇਸ ਬਾਰੇ ਜਿਹੜੀ ਇਹ ਟਿੱਪਣੀਆਂ ਕਰਦੇ ਆ?
ਇਹਨਾਂ ਨੂੰ ਨਹੀਂ ਪਤਾ ਨਾ, ਇਹਨਾਂ ਨੂੰ ਤਾਂ ਆਪਣੇ ਧਰਮ ਦਾ ਨਹੀਂ ਪਤਾ। ਇਹਦੇ
ਸਿਰਫ ਧਰਮ ਦੇ ਵਿੱਚ ਆ ਜਾਣਾ ਹੀ ਵੱਡੀ ਗੱਲ ਹੈ ਜਾਂ ਧਰਮ ਨੂੰ ਜਾਣਨਾ ਵੀ ਵੱਡੀ ਗੱਲ ਹੈ?
ਬਿਲਕੁਲ, ਦੇਖੋ, ਧਰਮ ਕੋਈ ਵੀ ਆ, ਅਸੀਂ ਵੀ ਆਪਣੇ ਧਰਮ ਦੀ ਪਹਿਲਾਂ ਗਿਆਨ ਪ੍ਰਾਪਤ ਕੀਤੀ ਆ। ਅਸੀਂ ਆਪਣੇ ਧਰਮ, ਸਿੱਖ ਧਰਮ ਦੇ ਆ ਨਾ, ਪਹਿਲਾਂ ਗਿਆਨ ਪ੍ਰਾਪਤ ਕਰਦੇ ਆ ਕਿ ਸਾਨੂੰ ਇੱਥੇ ਕੀ ਕੀ ਬੋਲਣਾ ਪਏਗਾ, ਅਸੀਂ ਗੁਰੂ ਘਰ ਜਾਵਾਂਗੇ ਕਿਵੇਂ ਰਹਿਣਾ ਪਏਗਾ। ਸਾਨੂੰ ਪਹਿਲਾਂ ਸਾਨੂੰ ਮਰਿਆਦਾ ਦੀ ਲੋੜ ਆ, ਗਿਆਨ ਦੀ ਲੋੜ ਆ, ਫਿਰ ਉਸ ਤੋਂ ਬਾਅਦ ਅਸੀਂ ਇਸ ਲਿਬਾਸ ਚ ਆਉਣਾ। ਇੱਥੇ ਬਹੁਤ ਤੁਰੇ ਫਿਰਦੇ ਆ, ਇਹ ਕੋਈ ਹੈ ਨਹੀਂ, ਇਹ ਕੋਈ ਆਪਣੇ ਧਰਮ ਦਾ ਨਹੀਂ ਹੈਗਾ।
ਇਸ ਨੂੰ ਹੈ ਨਹੀਂ, ਇਸ ਨੂੰ ਹੈ ਨਹੀਂ।
ਇੱਕ ਸਿਰਫ ਜਾਣਦਾ ਵਾਹਿਗੁਰੂ, ਵਾਹਿਗੁਰੂ ਤੋਂ ਇਲਾਵਾ ਹੋਰ ਕੀ ਜਾਣਦਾ? ਇੱਕ ਵਾਹਿਗੁਰੂ ਹੀ ਕਹਿੰਦਾ ਨਾ, ਵਾਹਿਗੁਰੂ ਕਹਿਣ ਦੇ ਨਾਲ ਸਿੰਘ ਨਹੀਂ ਬਣਦਾ। ਉਹਦੇ ਵਿੱਚ ਬਹੁਤ ਚੀਜ਼ਾਂ ਦੀ ਲੋੜ ਆ। ਇੰਨੀਆਂ ਇਹ ਤਾਂ ਮੱਛੀ ਖਾਣਾ। ਅਸੀਂ ਜਦੋਂ ਵੀ ਬੱਕਰਾ ਝਟਕਾਉਣਾ, ਸਾਡੀ ਸੰਗਤ ਨੇ, ਸਾਡੇ ਨਿਹੰਗ ਸਿੰਘਾਂ ਨੇ ਬੱਕਰਾ ਝਟਕਾਉਣਾ, ਅਸੀਂ ਉਹ ਸਰਬਲੋ ਦੇਗੇ ਵਿੱਚ ਤਿਆਰ ਕਰਨਾ, ਅਸੀਂ ਉੱਥੇ ਬੈਠ ਕੇ ਛਕਣਾ। ਐ ਨਹੀਂ ਕਿ ਦੁਕਾਨ ਤੋਂ ਚੱਕ ਲਿਆ ਤੇ ਬਣਾ ਲਿਆ, ਇੱਥੋਂ ਚੱਕ ਲਿਆ ਤੇ ਬਣਾ ਲਿਆ, ਇਹ ਸਾਡਾ ਨਹੀਂ।
ਬਾਬਾ ਜੀ, ਜੇ ਗਲਤ ਹੈਗਾ ਤਾਂ ਫਿਰ ਉੱਥੇ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਕੋਈ ਵਿਰੋਧ ਨਹੀਂ ਆਇਆ, ਕੋਈ ਗੱਲ ਉਹਨਾਂ ਨੇ ਨਹੀਂ ਕਹੀ।
ਦੇਖੋ ਜੀ, ਉਹਨਾਂ ਨੇ ਕੀ ਬੋਲਣਾ, ਉਹ ਤਾਂ ਪਹਿਲਾਂ ਹੀ ਸਰਕਾਰੀ ਆ, ਪ੍ਰਬੰਧਕ ਹੁਣ ਨਹੀਂ ਰਹੇ। ਪਹਿਲੀ ਗੱਲ ਮੈਂ ਤਾਂ ਇੱਕ ਹੋਰ ਛੋਟੀ ਜਿਹੀ ਗੱਲ ਕਹਿਣ ਲੱਗਾ, ਗੱਲ ਬਹੁਤ ਵੱਡੀ ਆ, ਕਿ ਜਦੋਂ ਵੀ ਕੋਈ ਦੂਜੇ ਧਰਮ ਦਾ ਸਾਡੇ ਵਿੱਚ ਆ ਕੇ ਅੰਮ੍ਰਿਤ ਛਕਦਾ ਜਾਂ ਸਿੰਘ ਸਜਦਾ ਨਾ, ਉਹਦੀ ਪਹਿਲਾਂ ਪ੍ਰੀਖਿਆ ਜ਼ਰੂਰ ਲਈ ਜਾਵੇ ਵੀ ਤੂੰ ਕਿੱਥੋਂ ਆਇਆ, ਤੂੰ ਕੌਣ ਹੈ, ਤੂੰ ਕੀ ਕਰਨਾ ਚਾਹੁੰਦਾ। ਇਹ ਚੱਕ ਕੇ ਜਦੇ ਉਹਨੂੰ ਅੰਮ੍ਰਿਤ ਛਕਾ ਕੇ ਉਹਦਾ ਬਾਣਾ ਪਵਾਉਂਦੇ ਨੇ। ਇਹ ਸਾਡੀ ਕਮੇਟੀ ਤੇ ਸਾਡੀ ਜਥੇਬੰਦੀਆਂ ਵਿੱਚ ਵੀ ਬਹੁਤ ਵੱਡੀਆਂ ਕਮੀਆਂ ਨੇ, ਇਹ ਨਹੀਂ ਕਰਨਾ ਚਾਹੀਦਾ। ਕਿਉਂ ਕੀ ਪਤਾ ਸਾਡੇ ਧਰਮ 'ਚ ਕੀ ਕਰਨਾ ਆ, ਕੀ ਇਹ ਕਰਨਾ। ਜਿਹੜਾ ਆਪਣੇ ਕ੍ਰਿਸਚਨਾਂ ਦੇ ਵਿੱਚ ਜਾਂ ਇਹ ਤਿੰਨ ਚਾਰ ਧਰਮਾਂ ਦੇ ਵਿੱਚ ਗਿਆ, ਉਹਨਾਂ ਨੇ ਇਹਨੂੰ ਨਹੀਂ ਕੁਝ ਵੀ ਸਮਝਿਆ, ਉਹ ਤੇ ਨਹੀਂ ਗੱਲ ਬਣੀ।
ਉੱਥੇ ਗੱਲ ਨਹੀਂ ਬਣੀ,
ਕਿਉਂਕਿ ਸਾਡੀ ਜਿਹੜੀ ਸਿੱਖ ਕੌਮ ਆ, ਇਹ ਭੋਲੀ ਵੀ ਬਹੁਤ ਆ, ਕਿਉਂਕਿ ਇਹ ਜ਼ਿਆਦਾਤਰ ਪ੍ਰਭਾਵਿਤ ਬਹੁਤ ਛੇਤੀ ਹੁੰਦੇ ਆ।
ਭੋਲੀ ਹੈ,
ਇਹ ਲਓ ਜੀ ਸਾਡੇ ਧਰਮ 'ਚ ਆਇਆ ਤੇ ਉਹਨੂੰ ਸਰੋਪਾ ਪਾਤਾ ਜੀ ਵੀ ਬਹੁਤ ਵਧੀਆ ਹੋ ਗਿਆ ਜੀ ਇਹ ਸਾਡੇ ਧਰਮ 'ਚ।
ਧਰਮ 'ਚ ਆ ਗਿਆ, ਧਰਮ 'ਚ ਆ ਗਿਆ।
ਪਰ ਉਹਨੂੰ ਇਹ ਨਹੀਂ ਪਤਾ ਕਿ ਸਾਡੀਆਂ ਜੜ੍ਹਾਂ ਵਿੱਚ ਲੂਣ ਪਾਉਣਾ ਹੈ। ਇਹ ਲੂਣ ਪਾਉਣ ਆਉਂਦੇ ਆ ਸਾਲੇ, ਇਹ ਬੰਦੇ ਨਹੀਂ ਗੇ। ਅਸੀਂ ਨਹੀਂ ਚਾਹੁੰਦੇ ਇਹਨਾਂ ਲੋਕਾਂ ਨੂੰ ਸਾਡੀ ਕੌਮ ਦੇ ਵਿੱਚ। ਬੇਸ਼ੱਕ ਕੌਮ ਘੱਟ ਹੋਵੇ, ਅਸੀਂ ਸ਼ੇਰਾਂ ਦੀ ਮੰਨਦੇ ਆ, ਅਸੀਂ ਸ਼ੇਰਾਂ ਦੀ ਕੌਮ ਆ। ਜੰਗਲ ਦੇ ਵਿੱਚ ਸ਼ੇਰ ਘੱਟ ਹੋਵੇ, ਇੱਕ ਹੀ ਹੁੰਦਾ ਨਾ, ਪੂਰੇ ਜਾਨਵਰਾਂ ਦੀਆਂ ਭਤੀੜਾਂ ਚਕਾ ਛੱਡਦਾ।
ਬਾਬਾ ਜੀ, ਠੇਕਾ ਇਹਨੇ ਲੈ ਲਿੱਤਾ ਵਾ ਸਾਰਾ ਕੁਝ ਦਿਖਾਉਣ ਦਾ ਕਿ ਇੱਥੇ ਇਹ ਹੋਣਾ ਚਾਹੀਦਾ, ਇੱਥੇ ਇਹ ਹੋਣਾ ਚਾਹੀਦਾ, ਹੋਰ ਤਾਂ ਕੋਈ ਬੋਲਦਾ ਨਹੀਂ।
ਇਹਦੇ ਪਿਓ ਦਾ ਰਾਜ ਹੈ। ਬਿਲਕੁਲ, ਇਹ ਲੋਕ ਜਿਹੜੇ ਅਖੌਤੀ ਵਿੱਚ ਬੈਠੇ ਨੇ, ਜਿਹੜੇ ਪ੍ਰਬੰਧਕ ਬਣੇ ਬੈਠੇ ਆ, ਉਹ ਲੋਕ ਨਹੀਂ ਬੋਲਣਗੇ, ਕਿਉਂਕਿ ਜਾਂ ਤਾਂ ਉਹਨਾਂ ਨੂੰ ਕੋਈ ਲਾਲਚ ਹੈ ਜਾਂ ਫਿਰ ਉਹਨਾਂ ਨੂੰ ਪਤਾ ਨਹੀਂ ਆ।
ਕੁਝ ਸਿੱਖ ਉਹਦੇ ਪਿੱਛੇ ਵੀ ਹੁੰਦੇ ਆ, ਕਿ ਉਹਨਾਂ ਨੂੰ ਨਹੀਂ ਪਤਾ?
ਉਹਨਾਂ ਨੂੰ ਨਹੀਂ ਪਤਾ ਹੋਏਗਾ, ਸਾਨੂੰ ਪਤਾ ਹੈ ਨਾ। ਅਸੀਂ ਨਿਹੰਗ ਸਿੰਘ ਫੌਜ ਆ, ਸਾਨੂੰ ਕੱਲੀ ਕੱਲੀ ਮਰਿਆਦਾ, ਕੱਲੀ ਕੱਲੀ ਗੱਲ ਦਾ ਪਤਾ ਸਾਨੂੰ। ਹੁਣ ਇਹਨਾਂ ਦੇ ਲਾਗੇ ਬਹਿ ਕੇ ਅਸੀਂ ਗੱਲਾਂ ਕਰਦੇ ਆ, ਇਹਨਾਂ ਦੀ ਕੀ ਮਜਾਲ ਸਾਡੀ ਗੱਲ ਸਮਝ ਜਾਣ।
ਕਦੇ ਕੋਈ ਸੇਵਾ ਕੀਤੀ ਹੋਵੇ ਵਿੱਕੀ ਥੋਮਸ ਨੇ?
ਘੋੜਿਆਂ ਦੀ ਲਿੱਦਾਂ ਛੁੱਟੀਆਂ ਹੁਣ ਤਾਂ ਪਤਾ ਘੋੜਿਆਂ ਨੂੰ ਖਰਖਰਾ ਕੀਤਾ ਹੋਵੇ। ਅਰੇ ਘੋੜੇ ਨੂੰ ਕਾਠੀ, ਘੋੜੇ ਨੂੰ ਜਾ ਕੇ ਇੱਕ ਵਾਰ ਹੱਥ ਤਾਂ ਫੇਰ ਕੇ ਦਿਖਾਵੇ ਕਿ ਕਿੱਧਰ ਦੀ ਫੇਰਨਾ ਘੋੜੇ ਨੂੰ ਹੱਥ। ਬਾਹਰ ਰੀਲੀਆਂ ਪਾਉਣੀ ਜਾਣਦੇ ਆ। ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਆ, ਵਿੱਕੀ ਥੋਮਸ ਨਾਲ ਵੈਸੇ ਮੈਂ ਨਹੀਂ ਮੂੰਹ ਲੜਾਉਣਾ ਚਾਹੁੰਦਾ, ਮੈਂ ਬਿਲਕੁਲ ਹੀ ਜਿੰਨੇ ਦੇ ਰੌਲਾ ਪਿਆ ਮੈਂ ਨਹੀਂ ਬੋਲਿਆ, ਪਰ ਅੱਜ ਮੈਂ ਬੋਲਿਆ ਕਿ ਇਹ ਆਪਣੀ ਔਕਾਤ ਵਿੱਚ ਰਵੇ, ਜਿੱਥੇ ਵੀ ਹੈਗਾ ਉੱਥੇ ਜਾਵੇ। ਸਾਡੇ ਧਰਮ ਦੇ ਵਿੱਚ ਆ ਕੇ ਕੋਈ ਲੈਂਦਾ, ਪੰਜਾਬ ਦੇ ਵਿੱਚ ਕੋਈ ਲੈਣ ਦੇਣ ਨਹੀਂ, ਨਾ ਹੀ ਇਹਨੂੰ ਜਾਣਦੇ ਆ। ਜੇ ਕਿਤੇ ਸਾਡੇ ਅੜਿੱਕੇ ਚੜ੍ਹ ਗਿਆ ਤੇ ਫਿਰ ਅਸੀਂ ਨਹੀਂ ਦੇਖਣਾ ਵੀ ਇਹ ਕੀ ਹੋਇਆ, ਇਹ ਸਿੰਘ ਸੀ ਜਾਂ ਸਿੱਖ ਸੀ ਜਾਂ ਕ੍ਰਿਸਚਨ ਸੀਗਾ ਜਾਂ ਕੋਈ ਹੋਰ ਸੀ, ਪਰ ਅਸੀਂ ਨਹੀਂ ਦੇਖਣਾ। ਉਹਦੇ ਬਾਅਦ ਦੀ ਗੱਲ ਹੈ, ਪਰਚੇ ਤੇ ਪੈਂਦੇ ਹੀ ਪੈਂਦੇ ਆ, ਪਰ ਇਹਨੂੰ ਬੰਦਾ ਬਣਾ ਦਾਂਗੇ। ਇਹਦੇ ਨਾਲ ਨਾਲ ਇੱਕ ਦੋ ਹੋਰ ਵੀ ਤੁਰੇ ਫਿਰਦੇ ਆ ਜਿਹੜੇ ਡੁਪਲੀਕੇਟ ਆ, ਉਹ ਵੀ ਆਪਣੀਆਂ ਲੱਤਾਂ ਦੇ ਭਾਰ ਪਾ ਕੇ ਰੱਖਣਾ। ਅਸੀਂ ਲਿਹਾਜ਼ ਨਹੀਂ ਕਰਨਾ, ਬਿਲਕੁਲ ਲਿਹਾਜ਼ ਨਹੀਂ ਕਰਨਾ ਅਸੀਂ।
ਵਿੱਕੀ ਥੋਮਸ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਤੂੰ ਬੰਦਾ ਬਣ ਜਾ, ਜੇ ਕਿਤੇ ਨਿਹੰਗਾ ਸਿੰਘਾਂ ਦੇ ਧੱਕੇ ਚੜ੍ਹ ਗਿਆ ਨਾ ਤੇ ਤੈਨੂੰ ਨਾ ਘੋੜਿਆਂ ਦੇ ਮਗਰ ਪਾ ਕੇ ਤੇ ਘੜੀਸਣਗੇ ਬਹੁਤ, ਤੇ ਤੇਰੇ ਵੱਲ ਦੇਖੀ ਜਾਂਦੇ ਆ, ਤੂੰ ਭੱਜ ਜਾਣਾ ਜਦੋਂ ਵੀ ਆਉਣਾ ਪੰਜਾਬ ਦੇ ਵਿੱਚ ਉਦੋਂ ਹੀ ਭੱਜ ਜਾਣਾ। ਉਹ ਤੇ ਔਕਾਤ ਹੀ ਹੈ ਨਹੀਂ ਇਹਦੀ ਖੜਨ ਵਾਲੀ ਯਾਰ। ਉਹ ਮੁੰਡਾ ਨਹੀਂ ਹੈਗਾ ਬੂਟਾਂ ਵਾਲਾ, ਕੀ ਨਾਂ ਲੈਂਦੇ ਉਹਨੂੰ?
ਹਨੀ ਸੇਠੀ।
ਹਨੀ ਸੇਠੀ, ਉਹਨੇ ਇਹਨੂੰ ਬੜਾ ਲਲਕਾਰਿਆ। ਉਹ ਸੇਠੀ ਪਹੁੰਚਿਆ ਵੀ ਉੱਥੇ? ਉਹ ਸਾਲਾ ਖੱਚ ਪਹੁੰਚਿਆ ਹੀ ਨਹੀਂ, ਆਪ ਨਹੀਂ ਪਹੁੰਚਿਆ ਸਾਲਾ, ਆਪ ਤਾਂ ਡਰਦਾ ਪਿਆ ਹੈਗਾ। ਉਹ ਐਵੇਂ ਲਲਕਾਰੇ ਮਾਰਨ ਵਾਲਾ, ਫੋਕੇ ਪਟਾਕੇ ਨਹੀਂ ਹੁੰਦੇ ਗੇ, ਉਹਦੇ ਕੋਲੇ ਫੋਕੇ ਪਟਾਕੇ ਆ, ਹੋਰ ਹੈ ਨਹੀਂ ਪੱਲੇ ਉਹਦੇ ਕੁਛ ਵੀ। ਉਹਨੂੰ ਇਹ ਗੱਲ ਕਹਿਣਾ ਚਾਹੁੰਦਾ, ਜੇ ਉਹਦਾ ਚੱਲ ਨਹੀਂ ਮਾਰੇ, ਜਿੱਦਣ ਸਾਡੇ ਧੱਕੇ ਚੜ੍ਹ ਗਿਆ ਨਾ ਤੇ ਤੈਨੂੰ ਅਸੀਂ ਆਪਣੇ ਦਲ ਦੇ ਵਿੱਚ ਲਿਜਾ ਕੇ ਤੈਨੂੰ ਦੱਸਾਂਗੇ ਵੀ ਨਿਹੰਗ ਸਿੰਘ ਕਿੱਦਾਂ ਦੇ ਕੰਮ ਕਰਾਉਂਦੇ ਆ। ਜਦੋਂ ਚੁਕਾਏ ਨਾ ਉਹਦੇ ਟੋਕਰੇ ਲਿੱਦਾਂ ਦੇ, ਪਤਾ ਲੱਗੂ ਇਹਨੂੰ। ਮੈਂ ਤਾਂ ਉਹਨੂੰ ਕਹਿਣਾ ਵੀ ਆ ਬੈਠ ਸਾਡੇ ਸਾਹਮਣੇ, ਆ ਤਾਂ ਸਹੀ ਇੱਕ ਵਾਰੀ।
ਜੇ ਉਹਨੂੰ ਨਹੀਂ ਪਤਾ ਧਰਮ ਬਾਰੇ ਤੇ ਫਿਰ ਧਰਮ ਦਾ ਪ੍ਰਚਾਰ ਕਿਉਂ ਕਰਦਾ ਹੈ?
ਉਹ ਖੱਚ ਹੈ, ਉਹਨੂੰ ਪਤਾ ਹੀ ਨਹੀਂ ਹੈਗਾ। ਜਦੋਂ ਖੱਚ ਬੰਦਾ ਹੋਵੇ, ਖੱਚ ਨੇ ਖੱਚ ਮਾਰਨੀ, ਉਹ ਖੱਚਾ ਮਾਰੀ ਜਾਂਦਾ ਬਸ, ਜਿੱਥੇ ਕਿਤੇ ਜਾ ਕੇ ਖੱਚ ਮਾਰ ਦਿੰਦਾ ਹੈਗਾ। ਇਹ ਥੋੜੀ ਆ, ਮੈਂ ਤਾਂ ਕਹਿੰਦਾ ਉਹ ਆਵੇ, ਜੇ ਸਾਡੇ ਸਾਹਮਣੇ ਆਵੇਗਾ ਤੇ ਤਾਂ ਦੇਖ ਬਹਿ ਕੇ ਤਾਂ ਗੱਲ ਕਰੇ। ਉਹ ਬੈਠਣ ਜੋਗਾ ਹੀ ਹੈ ਨਹੀਂ ਯਾਰ, ਬੈਠਣ ਜੋਗਾ ਹੈ ਨਹੀਂ, ਉਹ ਤਾਂ ਭੱਜਣ ਜੋਗਾ।
ਬਾਬਾ ਜੀ, ਬੁਲਾਉਂਦੇ ਹੋ ਫਿਰ ਪੰਜਾਬ ਦੇ ਵਿੱਚ ਉਹਨੂੰ?
ਅਸੀਂ ਤਿਆਰ ਬੈਠੇ, ਆ ਜੇ ਬਹਿ ਜੇ, ਨਹੀਂ ਤੇ ਜਦੋਂ ਮਰਜ਼ੀ ਆ ਜੇ।
ਜੇ ਤੁਹਾਨੂੰ ਲੱਗਦਾ ਹੈ ਕਿ ਉਹ ਇਸ ਲਾਇਕ ਨਹੀਂ ਹੈਗਾ, ਇਸ ਧਰਮ ਦੇ ਵਿੱਚ ਆਉਣ ਵਾਲਾ ਨਹੀਂ ਹੈਗਾ, ਕਿਉਂਕਿ ਇਹ ਗੱਲਾਂ ਉੱਠਦੀਆਂ ਨੇ ਕਈ ਵਾਰੀ, ਜਿਹੜੀਆਂ ਗੱਲਾਂ ਨਹੀਂ ਕਹਿਣ ਵਾਲੀਆਂ ਹੁੰਦੀਆਂ ਉਹ ਵੀ ਸੁਣਨ ਨੂੰ ਮਿਲਦੀਆਂ ਨੇ, ਤੇ ਜੇ ਤੁਹਾਨੂੰ ਲੱਗਦਾ ਹੈ ਕਿ ਹਾਂ ਵੀ ਇਹ ਸਾਡੇ ਧਰਮ ਦੇ ਵਿੱਚ ਰਹਿਣ ਜੋਗਾ ਨਹੀਂ ਹੈ ਤਾਂ ਉਹਨੂੰ ਬੁਲਾਓ ਤੇ ਫਿਰ ਜਿਹੜੀ ਗੱਲ ਸਪਸ਼ਟ ਕਰੋ।
ਅਸੀਂ ਤੇ ਬਿਲਕੁਲ ਤਿਆਰ ਬੈਠੇ ਹਾਂ। ਇਹ ਸਾਡਾ ਅਕਾਲ ਬੁੰਗਾ ਛਾਉਣੀ ਹੈ, ਇਹ ਸਾਡਾ ਹੈੱਡ ਆਫਿਸ ਹੈ ਲੁਧਿਆਣੇ ਦਾ, ਨਿਹੰਗ ਸਿੰਘ ਫੌਜ ਦਾ ਹੈੱਡ ਆਫਿਸ ਇਹ ਆ।
ਇੱਥੇ ਆ ਜਾਵੇ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ। ਜਿੱਦਾਂ ਮਰਿਆਦਾ ਨਾਲ ਗੱਲ ਹੋਊਗੀ, ਗੁਰੂ ਦੀ ਹਾਜ਼ਰੀ 'ਚ ਬਹਿ ਕੇ ਗੱਲ ਹੋਊਗੀ ਵੀ ਉਹ ਕਿੰਨੇ ਤੱਤਾ ਪਾਣੀਆਂ ਦੇ ਵਿੱਚ ਬੈਠਾ, ਅਸੀਂ ਕਿੰਨੇ 'ਚ ਬੈਠੇ ਆ, ਉਹਨੂੰ ਕਿੰਨੀ ਬਾਣੀ ਕੰਠ ਹੈ ਜਾਂ ਸਾਨੂੰ ਬਾਣੀ ਕਿੰਨੀ ਕੰਠ ਹੈ, ਜਾਂ ਸਾਨੂੰ ਨਹੀਂ ਆਉਂਦੀ ਜਾਂ ਉਹਨੂੰ ਨਹੀਂ ਆਉਂਦੀ। ਪਰ ਇਸ ਸਪਸ਼ਟੀਕਰਨ ਕਲੀਅਰ ਹੋ ਜਾਊਗਾ ਵੀ ਆ ਜਾ, ਬੈਠ ਜਾ, ਵੀ ਤੂੰ ਇੱਕ ਤਾਂ ਠੇਲੇ ਤੇ ਮੱਛੀ ਖਾਣੇ ਜਾਤ ਜਿਹੜੀ ਤੇ ਹੈਗੀ ਆ, ਵੀ ਸਾਡੇ ਗੁਰੂ ਘਰਾਂ ਦੇ ਮੱਛੀਆਂ ਚੱਲਦੀਆਂ ਨਹੀਂ। ਸਾਡੇ ਸਰੋਵਰਾਂ ਦੀ ਜਲ ਦੀ ਸੇਵਾ, ਸਾਫ ਸਫਾਈ ਵਾਸਤੇ ਮੱਛੀਆਂ ਹੈ। ਸਾਡੇ ਜਲ ਦੀ ਪਵਿੱਤਰ ਸਫਾਈ ਕਰਨ ਵਾਲੀ ਕੌਣ ਆ? ਜਲ ਨੂੰ ਸਾਫ਼ ਕੌਣ? ਮੱਛੀ ਆ। ਮੱਛੀ ਸਾਡੇ ਸਰੋਵਰਾਂ ਦੇ ਵਿੱਚ ਹੁੰਦੀ ਆ, ਸਰੋਵਰ ਸਾਡੇ ਨੂੰ ਸਾਫ਼ ਰੱਖਦੀ ਆ। ਠੀਕ ਹੈ ਜੀ। ਤੇ ਇਹ ਉਹਨੂੰ ਬਣਾ ਬਣਾ ਕੇ ਖਾ ਰਿਹਾ। ਇਹਨੂੰ ਮੱਛੀ ਖਾਣ ਤੋਂ ਇਲਾਵਾ ਹੋਰ ਕੋਈ ਕੰਮ ਹੈ? ਪਰ ਮੈਂ ਜਿਹੜੇ ਨਾਲ ਇੱਕ ਦੋ ਹੋਰ ਵੀ ਤੁਰੇ ਫਿਰਦੇ ਜਿਹੜੇ ਲੰਗੌੜ, ਅਸੀਂ ਲੰਗੌੜ ਹੀ ਕਹਿੰਦੇ ਆ, ਉਹ ਕੋਈ ਸਿੰਘ ਨਹੀਂ ਹੈਗੇ। ਪਰ ਇਹੀ ਕਹਿੰਦੇ ਆ ਕੇ ਬੈਠੋ, ਖੱਚਪੁਣਾ ਬੰਦ ਕਰੋ। ਅਸੀਂ ਇਹ ਖੱਚਪੁਣਾ ਬੰਦ ਕਰਾਉਣਾ। ਜੇ ਨਾ ਬੰਦ ਕੀਤਾ ਤੇ ਫਿਰ ਸਾਨੂੰ ਜਿੱਥੇ ਵੀ ਲੱਭਿਆ ਅਸੀਂ ਭੜਾਂਗਾ ਲਾਵਾਂਗੇ। ਪੁਲਿਸ ਪ੍ਰਸ਼ਾਸਨ ਬਾਅਦ ਚ ਮਿਲੇ, ਫਿਰ ਜਿਹੜੀ ਵੀ ਗੱਲ ਕਰਾਂਗੇ ਬਾਅਦ ਚ ਕਰਾਂਗੇ। ਵੀ ਜਿੱਥੇ ਮਿਲ ਗਿਆ ਅਸੀਂ ਛੱਡਣਾ ਨਹੀਂ। ਇਹ ਆਪਣੀਆਂ ਸਿਕਿਉਰਟੀਆਂ ਲੈਣੀਆਂ ਬੰਦ ਕਰਨ, ਇਹ ਆਪਣੇ ਜਿਹੜੇ ਆ ਵਿਊ ਲੈਣੇ ਬੰਦ ਕਰਨ। ਅੱਗੇ ਬਹੁਤ ਪੰਜਾਬ ਦਾ ਘਾਣ ਹੋਇਆ, ਹੁਣ ਅਸੀਂ ਪੰਜਾਬ ਦਾ ਘਾਣ ਬਿਲਕੁਲ ਨਹੀਂ ਹੋਣ ਦੇਣਾ। ਗੁਰੂ ਘਰਾਂ ਦੀ ਬੇਅਦਬੀਆਂ ਬਹੁਤ ਹੋ ਚੁੱਕੀਆਂ, ਹੁਣ ਨਹੀਂ ਹੋਣ ਦੇਣੀਆਂ। ਹੁਣ ਚਾਹੇ ਸਾਨੂੰ ਸਿਰ ਦੇਣੇ ਪੈਣ, ਚਾਹੇ ਸਿਰ ਲੈਣੇ ਪੈਣ।
ਠੀਕ ਹੈ। ਸੋ ਇਹ ਨਿਹੰਗ ਜਥੇਬੰਦੀਆਂ ਨੇ ਫਿਰ ਇੱਕ ਵਾਰ ਜਿਹੜਾ ਵਿੱਕੀ ਥੋਮਸ ਨੂੰ ਲੈ ਕੇ ਰੋਸ ਜਤਾਇਆ, ਜਿਸ ਨੂੰ ਲੈ ਕੇ ਫਿਰ ਇੱਕ ਵਾਰ ਜਿਹੜਾ ਪਹਿਲਾਂ ਹਨੀ ਸੇਠੀ ਨੇ ਉਸ ਨੂੰ ਪੰਜਾਬ ਦੇ ਵਿੱਚ ਸੱਦਾ ਦਿੱਤਾ ਸੀਗਾ, ਐਤਕੀ ਫਿਰ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜਾ ਹੈ, ਖਾਲਸਾ ਪ੍ਰਗਟ ਜੀ ਅਤੇ ਕੁਲਦੀਪ ਜੀ, ਜਿਨ੍ਹਾਂ ਨੇ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਸੱਦਾ ਦਿੱਤਾ ਹੈ ਕਿ ਵਿੱਕੀ ਥੋਮਸ ਪੰਜਾਬ ਆਵੇ ਤੇ ਸਾਡੇ ਨਾਲ ਬਹਿ ਕੇ ਗੱਲ ਕਰੇ ਤੇ ਕਿੰਨਾ ਕੁਝ ਉਸ ਨੂੰ ਗਿਆਨ ਹੈ ਇਸ ਸਿੱਖੀ ਬਾਰੇ, ਉਹ ਸਾਨੂੰ ਦੱਸੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headline, ਜੈ ਕੁਮਾਰ।